ਜਿਹੜਾ ਅਸੀਂ ਫਾਈਨੈਂਸ਼ੀਅਲ ਪਾਵਰਾਂ ਦਿੱਤੀਆਂ ਨੇ SMO ਨੂੰ ਜਾਂ ਸਿਵਲ ਸਰਜਨ ਨੂੰ ਕਿ ਉਹ 10 ਲੱਖ ਰੁਪਏ ਤੱਕ ਦੀਆਂ ਦਵਾਈਆਂ ਬਾਹਰੋਂ ਖਰੀਦ ਸਕਦਾ ਹੈ। SMO 2.5 lakh ਤੱਕ ਦੀਆਂ ਖਰੀਦ ਸਕਦਾ ਹੈ ਤੇ ਜਿਹੜਾ DHS ਹੈ, 20 ਲੱਖ ਤੱਕ ਦੀਆਂ ਦਵਾਈਆਂ ਬਾਹਰੋਂ ਖਰੀਦ ਸਕਦਾ ਹੈ। ਫਿਰ ਉਹ ਤੋਂ ਬਾਅਦ ਉਹ ਸਾਨੂੰ ਇਨਫੋਰਮ ਕਰੇ, ਅਸੀਂ ਉਹਨੂੰ ਦਵਾਈਆਂ ਦੇਵਾਂਗੇ, ਪੈਸੇ ਵੀ ਦੇਵਾਂਗੇ। ਨਾਲ ਦੀ ਨਾਲ ਐਕਸ-ਰੇ ਮਸ਼ੀਨਾਂ ਹਰੇਕ ਹਸਪਤਾਲ 'ਚ ਤੇ ਅਲਟਰਾਸਾਊਂਡ। ਕੋਈ ਵੀ ਮਰੀਜ਼ ਇਸ ਕਰਕੇ ਇਲਾਜ ਵੱਲੋਂ ਵਾਂਝਾ ਨਾ ਰਹੇ ਕਿ ਉਹਦਾ ਟਾਈਮ ਤੇ ਐਕਸ-ਰੇ ਨਹੀਂ ਹੋਇਆ, ਉਹਦਾ ਟਾਈਮ ਤੇ ਅਲਟਰਾਸਾਊਂਡ ਨਹੀਂ ਹੋਇਆ। ਜੇ ਕਿਸੇ ਹਸਪਤਾਲ 'ਚ ਜਾਂ ਕਿਸੇ ਐਸੇ ਏਰੀਏ 'ਚ ਹੈ ਨਹੀਂ, ਮਤਲਬ ਸਰਕਾਰੀ ਹਸਪਤਾਲ ਕੋਲੇ ਮਸ਼ੀਨ ਜਾਂ ਅਲਟਰਾਸਾਊਂਡ, ਤਾਂ ਅਸੀਂ ਮਰੀਜ਼ ਨੂੰ ਬਾਹਰੋਂ ਕਰਵਾ ਕੇ ਲੈ ਕੇ ਆਵਾਂਗੇ। ਅਸੀਂ ਹਸਪੀਟਲ ਇੰਪੈਨਲ ਕਰਨ ਲੱਗੇ ਹਾਂ ਪ੍ਰਾਈਵੇਟ, ਮਰੀਜ਼ ਦਾ ਕੋਈ ਪੈਸਾ ਨਹੀਂ ਲੱਗੂਗਾ। ਉਹ ਐਕਸ-ਰੇ ਲਿਆ ਕੇ, ਅਲਟਰਾਸਾਊਂਡ ਲਿਆ ਕੇ ਇਲਾਜ ਉੱਥੇ ਸ਼ੁਰੂ ਕਰ ਦਾਂਗੇ, ਪਰ ਉਹਦਾ ਜਿਹੜਾ ਪੈਸਾ ਹੋਊਗਾ ਐਕਸ-ਰੇ ਦਾ ਜਾਂ ਜਿਹੜੇ ਹਸਪਤਾਲ ਅਸੀਂ ਇੰਪੈਨਲ ਕਰਾਂਗੇ, ਉਹ ਪੈਸਾ ਸਰਕਾਰ ਦੇਊਗੀ। ਸੋ ਹੈਲਥ ਤੇ ਐਜੂਕੇਸ਼ਨ ਦੇ ਮਾਮਲੇ 'ਚ ਕੋਈ ਕਿਸੇ ਕਿਸਮ ਦਾ ਸਮਝੌਤਾ ਨਹੀਂ ਕਰ ਰਹੇ। ਔਰ ਨਾਲ ਨਾਲ, ਕਿਉਂਕਿ ਆਪਾਂ ਕਹਿੰਦੇ ਨਾ ਬਹੁਤ ਵੱਡੀ ਪਾਵਰ ਹੁੰਦੀ ਹੈ, ਆਪਣੇ ਪੰਜਾਬੀ 'ਚ ਕਹਾਵਤ ਹੈ, "ਤੂੰ ਕਿਹੜਾ DC ਲੱਗਿਆ?" ਇਹ ਸਹੀ ਕਹਾਵਤ ਹੈ। ਡੀਸੀਆਂ ਕੋਲੇ ਬਹੁਤ ਪਾਵਰ ਹੁੰਦੀ ਹੈ। DC ਚੰਗੀ ਨੀਅਤ ਦਾ ਆ ਜੇ ਤਾਂ ਜ਼ਿਲ੍ਹੇ ਦੀ ਕਾਇਆ ਪਲਟ ਜਾਂਦੀ ਹੈ। ਸੋ ਅੱਜ ਡੀਸੀਜ਼ ਨੂੰ ਮੈਂ ਕਿਹਾ ਸੀ, ਤੁਸੀਂ DC ਲੱਗੇ ਹੋਏ ਹੋ, ਇਸ ਕਰਕੇ ਕੋਈ ਕਮੀ ਨਹੀਂ ਹੋਣੀ ਚਾਹੀਦੀ।